ਕੋ ਯਾਰ ਪਰ ਆ ਮੈਂ ਚਾਹ ਰਾ ਨਹੀ ਦਿੰਦੀ ਬੱਚਾ ਛੱਡ ਦੇ ਹੁਣ 1500 ਦੇ ਮੂੰਹ ਆ ਲੱਗ ਨਹੀਂ ਦਿੰਦਾ 1500 ਦੇ ਮੂੰਹ ਆ ਲੱਗ ਬੱਸ ਹੁਣ ਉਹ ਛੱਡ ਦਾ ਦੇ ਉਹ ਨਹੀਂ ਦਿੰਦਾ ਯਾਰ ਨਹੀਂ ਹੁਣ 1000 ਵਿਚ ਮਹਿੰਗੀ ਦੱਸਤੀ ਹੋ ਜਾ ਤੈਨੂੰ ਜਮੇ 1000 ਵਿਚ ਮਹਿੰਗੀ ਸਤਣਾ ਬਾਈ ਕੋਲੇ ਵਧੀਆ ਇੱਕ ਤਾਜੀ ਸੂਈ ਮੱਝ ਦਿਖਾਉਣੇ ਆ ਤੇ ਥਾਂਲੇ ਬਿਲਕੁਲ ਸਾਫ ਆ ਤੇ ਪੂਰੀ ਜਾਣਕਾਰੀ ਬਾਈ ਤੋਂ ਲਵਾ ਗਿੜਾ ਤੇ ਥਾਣਾ ਦੀ ਸਪੇਸਿੰਗ ਥੋੜੀ ਘੱਟ ਜ਼ਰੂਰ ਆ ਹੈ ਵਧੀਆ ਤੇ ਕੱਲਾ ਕੱਲਾ ਥਾਣਾ ਪੋਰੀਆਂ ਵਰਗਾ ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ ਤੇ ਇੱਕ ਵਾਰ ਤੁਸੀਂ ਬੋਡੀ ਵਨ ਤਰੇੜੀ ਚੈੱਕ ਕਰੋ ਜੈਡ ਬਲੈਕ ਵਾਂਗੂ ਤੇ ਪੂਰੀ ਗੱਲਬਾਤ ਕਰਦੇ ਆਂ ਬਾਈ ਨਾਲ ਅੱਜ ਏ ਬਾਈ ਤੋਂ ਜਾਣਕਾਰੀ ਲੈ ਕੇ ਦਿੰਦੇ ਆ ਬਾਈ ਸੋਸੀ ਗਾਲ ਸੋਸੀ ਗਾਲ ਬਾਈ ਤੇ ਨਾਮ ਅਸੀ ਬਾਈ ਬਾਈ ਗਰਮੀ ਤੇ ਨੋ ਠੀਕ ਆ ਗਰਮੀ ਤੇ ਜੇ ਆਪਾਂ ਗੱਲ ਕਰ ਲਈ ਬਾਈ ਝੋਟੀ ਦੀ ਤਾਂ ਕਿੰਵੇਂ ਸੂਇਆ ਤੀਜਾ ਸੂਇਆ ਬਾਈ ਤੀਜਾ ਸੂਇਆ ਠੀਕ ਆ ਕੈ ਦਿਨ ਕੋ ਸੂਇਏ ਪਰਸੋਂ ਸੁੱਧ ਹੁਣ ਇਸ ਟਾਈਮ ਦੋ 10 ਕਿਲੋ ਬਹਾਵਾ ਪੂਰਾ ਹਾਂ ਨੇ 10 ਕਿਲੋ ਮਿੱਤਰੋ ਭੌੜਾ ਇਸ ਟਾਈਮ ਤਿਆਰ ਆ ਪਰਸੋਂ ਸੁਈ ਆ ਤਾਜੀ ਜਮਾ ਬਿਲਕੁਲ ਜਮਾ ਤੇ ਅੱਗੇ ਦੋ ਟਾਂ ਟੰ ਟੰ ਸਲਿ ਜਮਾ ਤਸੱਲੀ ਕਰਕੇ ਤਸੱਲੀ ਕਰਕੇ ਫੇਰ ਖਰੀਦਿਓ ਝੋਟੀ ਇੱਕ ਵਾਰੀ ਤੁਸੀਂ ਦੁਆਰੇ ਚੱਕਰ ਕਰ ਲਓ ਜਮਾ ਸਾਰੀ ਐ ਭਈਆ ਥੋੜਾ ਕਦ ਜ਼ਰੂਰ ਦਰਮਿਆਨ ਹੈਣਾ ਥਾਣਾ ਸੋਹਣਾ ਧਾਰ ਦੂਰ ਮਹਾ ਉੱਠਦਾ ਨਹੀਂ ਬੰਦਾ ਥੱਲੋਂ ਥਾਣ ਬਹੁਤ ਸੋਹਣਾ ਲੱਗੇ ਹੈਣਾ ਵੋਟਾ ਥਾਣਾ ਵਧੀਆ ਧਾਰ ਵੀ ਮੋਟੀ ਆ ਤੇ ਬਾਕੀ ਤੁਸੀਂ ਆ ਕੇ ਤਸੱਲੀ ਕਰੋ ਦੋ ਟਾਂ ਟੰ ਟਾਂ ਫੇਰ ਖਰੀਦੋ ਤੇ ਗਰਮੀ ਤੇ ਜੇ ਰੇਟ ਦੀ ਗੱਲ ਕਰਨੀ ਬਾਈ ਰੇਟ ਤਾਂ 30 ਵੀ ਕਰ ਲਿਆ ਸਵਾ ਵੀ ਕਰ ਲਿਆ 1 ਲੱਖ ਹਾਂ ਹੁਣ ਦੇਣੀ ਪੰਜ ਦਾ ਬੱਚਾ ਹੀ ਥੱਲੇ ਹੋਣਾ ਇਹ ਬੱਚਾ ਪੰਜ ਦਾ ਥੱਲੇ ਹਾਂ ਮੰਗੀ ਜੇ ਮੰਡੀ ਦੇ ਵਿੱਚ ਮੰਡੀ ਦੇ ਹਿਸਾਬ ਆ 1 30 ਵੀ ਕਰੀ ਜਾਂਦੇ 25 ਵੀ ਕਰੀ ਜਾਂਦੇ ਹਾਂ ਠੀਕ ਆ ਜੇ ਤੁਹਾਡੇ ਪਸੰਦ ਆਉਂਦੀ ਆ ਕੇ ਤੁਸੀਂ ਇੱਕ ਪੰਜ ਦਾ ਬੱਚਾ ਲਾ ਸਕਦੇ ਹੋ ਤੇ ਵਧੀਆ ਚੰਗੀ ਝੋਟੀ ਆ ਤੇ ਬਾਕੀ ਦੁੱਧ ਹੁਣ 10 ਕਿਲੋ 10 ਕਿਲੋ ਤਿਆਰ ਆ ਤੇ ਦੇਊਗੀ ਬਾਰਾਂ ਮੂਨੇ ਕਹਿੰਦਾ ਜੀ ਮੇਰੇ ਮੌਨਾਂ ਖੁੱਲਾ ਕੱਢੀ ਬੌਲਾ 10 ਕੱਢੀ ਬਾਕੀ ਸੂਈ ਹੈ ਹਨਾ ਹਾਂ ਬੌਲਾ 10 ਕੱਢੀ ਜਾਂਦੀ ਹੈ ਬਾਕੀ ਤਾਜੀ ਸੂਈ ਹੋਈ ਆ ਤੇ 12 ਦੀ ਉਮੀਦ ਬਾਈ ਕਹਿੰਦਾ ਹੈਗੀ ਤੇ ਬਾਕੀ ਗਰਮੀ ਦੇ ਕੋਲੇ ਚੰਗੀਆਂ ਹੁੰਦੀਆਂ ਤੇ ਇੱਥੇ ਐਡਾ ਹੁੰਦਾ ਜਦੋਂ ਵੀ ਆ ਕੇ ਤੁਸੀਂ ਮੰਡੀ ਚ ਬਾਈ ਕੋਲੇ ਸੰਪਰਕ ਕਰ ਸਕਦੇ ਹੋ ਜੇ ਬਾਈ ਕੋਲੇ ਨੇ ਇੱਕ ਨੀਲੀ ਰਾਵੀ ਦਾ ਟਾਪ ਨਗੀਨਾ ਸਾਨੂੰ ਦਿਖਾਉਣੇ ਆ ਤੇ ਸੂਈ ਹੈਗੀ ਘੱਟੋ ਘੱਟ 1.5 ਮਹੀਨੇ ਦੀ ਤੇ ਲੱਗਦੀ ਤਾਜ਼ੀਆਂ ਵਰਗੀ ਆ ਤੇ ਪੂਰੀ ਗੱਲਬਾਤ ਬਾਈ ਨਾਲ ਕਰਾਵਾਂਗੇ ਇੱਕ ਵਾਰੀ ਆਪਾਂ ਤੋੜ ਕੇ ਦਿਖਾਉਣੇ ਤੋੜ ਬਈ ਇਹ ਦਿਨ ਸੁਜਣਾ ਤੋੜ ਦੀ ਇੱਕ ਵ ਇਹ ਕੰਬੇ ਸੂਏ ਬਾਈ ਪਹਿਲੇ ਆ ਬਾਈ ਪਹਿਲੇ ਸੂਏ ਛੋਟੀ ਆ ਤੇ ਥਣ ਵੀ ਤੁਸੀਂ ਦੇਖ ਲਓ ਤੇ ਬਾਕੀ ਸਾਫ ਸਾਂ ਲੈ ਵੀ ਦੀ ਜਮਾ ਬੰਦਲੇ ਵੀ ਦੀ ਵਧੀਆ ਨੀਲੀ ਰਾਵੀ ਤੇ ਪਹਿਲੇ ਸੂਏ ਸੂਏ ਸੀਗੀ ਡੇਢ ਮਹੀਨਾ ਸੂਈਨ ਹੋ ਗਿਆ ਤੇ ਹੁਣ ਬੰਦੇ ਕਰਤੀ ਬਗਉ ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ ਤੇ ਮੰਗਰ ਜਿਹੜਾ ਬੱਚਾ ਉਹ ਵੀ ਬਹੁਤ ਵਧੀਆ ਪਲਿਆ ਹੋਇਆ ਬੁੱਧਾ ਚੰਗਾ ਛੱਡਿਆ ਹੋਇਆ ਕਈ ਵਾਰ ਕੀ ਬੱਚੇ ਨਰਮ ਜਿਹੇ ਹੁੰਦੇ ਆ ਰਾਮ ਰਾਮ ਮੇਰੀ ਸਾਰੀ ਬਾਹਣਾ ਨੇ ਕਾਕੀ ਤਾਇਆ ਨੇ ਜੇ ਥਾਰੀ ਬੈ ਸੱਤਵੇਂ ਮਹੀਨੇ ਮਗਿਆ ਬਣ ਲੱਗ ਗਈ ਹੋ ਤਾਂ ਜੋ ਤੁਮ ਈਪ ਖਵਾਓਗੇ ਵਹੇ ਬਿਆਦ ਤੇ ਦਿਖੇਗਾ ਅਰ ਦਿਖੇਗਾ ਕਿ ਉਕਰ ਜਬ ਉਸਕੀ ਲੇਉਟੀ ਸੁਥਰੀਰ ਬੜੀ ਤਿਆਰ ਹੋ ਜਾਗੀ ਜਬ ਠੋਕ ਕਨ ਵਾਲਟੀ ਦੁੱਧ ਕੀ ਕਾਡੋਗੀ ਤਾਂ ਉਸ ਖਤਰ ਬਾਟ ਕੇ ਦੇਖਣ ਲੱਗ ਰਹੀ ਹੋ ਤਾਵਲੀ ਹੀ ਜਾਓ ਨਾ ਤਾਂ ਬਾੜਕਾ ਕੇ ਬਾਪੂ ਨੇ ਵੇਚ ਦਿਓ ਮੈਡੀਕਲ ਸਟੋਰ ਪੈ ਉੜ ਤੇ ਲੈ ਕਾਓ ਰਾਈਟ ਐਚ राइट एच ने 10 10 एमल एल तड़के सांज रोटे हम चौपड़ के दो इससे थारी भैंस की लेवटी भी बड़ी तैयार होगी और जोटी भी सुथरी दिखेगी या पहले एक लीटर की पैकिंग माया करती इब दो की में भी आगी है और बेबे और भी घनी जानकारी चाहिए ऐसा ना तो इस नंबर पर फोन कर लियो सात आठ नौ दो जीरो हर पशुपालक की पसंद राइट एच भी ओ कामनी ते बच्चा बहुत सोना ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਆਂ ਥਣਾ ਸਪੇਸ ਬਹੁਤ ਵਧੀਆ ਰਹਣਾ ਆ ਬਾਈ। ਥਰੇ ਹੈ। ਤੇ ਬਾਈ ਸਸੀ ਗਾਲ ਸਸੀ ਗਾਲ ਬਾਈ। ਬਾਈ ਨਾਮ ਕੀ ਹੈ? ਕੁਲਦੀਪ ਸਿੰਘ ਜੀ। ਕੁਲਦੀਪ ਪਿੰਡ ਬਾਈ। ਲਹਿਰੀ ਬਾਈ। ਲਹਿਰੀ। ਹਾਂਜੀ। ਤੇ ਕੁਲਦੀਪ ਮਗਰ ਕੱਟਾ ਕੱਟੀ ਬਾਈ। ਕੱਟਾ ਬਾਈ। ਕੱਟਾ। ਹਾਂਜੀ। ਦੁੱਧ ਤਾਂ ਚੰਗਾ ਪਿਆ। ਹਾਂ ਬਾਈ। ਅਹੀ ਵਾਰ ਮਤਲਬ ਬੱਚਾ ਕਮਜ਼ੋਰ ਜਾਂ ਹੰਦਾਲਗਾ ਯਾਰ ਵੇਚਣੀ ਆ। ਫੁੱਲ ਦੁੱਧ ਛੱਡੀ। ਹਮ ਹੁਣ ਬਾਈ 1.5 ਮਹੀਨਾ ਹੋ ਗਿਆ ਸੂ। 1.5 ਮਹੀਨਾ ਹੋ ਗਈ। ਠੀਕ ਹੈ। ਤੇ ਬੋਲੀ ਬੱਲੀ ਤਾਂ ਨਹੀਂ ਮੁਰਕ ਨਹੀਂ ਬੋਲੀ। ਠੀਕ ਹੈ। ਤੇ ਹੁਣ ਦੁੱਧਾ ਇਸ ਟਾਈਮ ਬਾਈ 9 ਕਿ ਲੈ 9 ਕਿਲੋ ਬਈ ਪੂਰਾ ਪ੍ਰੋਪਰ ਦੁੱਧ ਤਿਆਰ ਆ ਤੇ ਜਮਾ ਜਦੋਂ ਤਾਜੀ ਸੂਈ ਸੂਦ ਕਿੰਨਾ ਸੀਗਾ ਔਰ 11 ਕਿਲੋ ਦੁੱਧ 11 ਹਾਂਜੀ 11 ਤੋਂ ਹੁਣ ਫਿਰ ਘਟ ਗਿਆ ਹਾਂਜੀ ਬਈ ਤੇ ਹੁਣ 9 ਕਿਲੋ ਦੁੱਧ ਤਿਆਰ ਆ ਨੀਲੀ ਰਵਧੀਆ ਵਧੀਆ ਟਾਪ ਮੰਨ ਲਾ ਜਿਵੇਂ ਆਪਾਂ ਕਿਹੜੀ ਚੋਟੀ ਪਹਿਲੇ ਸੂਏ ਹੈ ਨਾ ਬਈ ਕਰਦੀ ਜਮਾ ਹਾਂਜੀ ਬਈ ਠੀਕ ਆ ਤੇ ਬਈ ਰੇਟ ਦੀ ਗੱਲ ਆਏਗੀ 95000 95000 ਮਾਨਤਾਨ ਹੋ ਜੂ 90 ਦੀ 95000 ਬਈ ਮੰਡੀ ਦੇ ਹਿਸਾਬ ਰੇਟ ਕਰਦਾ 5000 ਰੁਪਏ ਮਾਨਤਾਨ ਹੋ ਜੂਆ ਜੇ ਕਿਸੇ ਭਰਾ ਦੇ ਸਮਝ ਚ ਆਉਂਦੀ ਹੈ ਤੋਰੇ ਆ ਕੇ ਬਾਈ ਕੋਲੇ ਸੰਪਰਕ ਕਰ ਸਕਦਾ ਬਹੁਤ ਹੀ ਵਧੀਆ ਨੀਲੀ ਦਾ ਵੀ ਬਰੀਡ ਵਾਲੀ ਹੈ ਇਹ ਛੋਟੀ ਗਾਂ ਜਿਵੇਂ ਇੱਥੇ 11 ਕਿਲੋ ਦੁੱਧ ਬਾਈ ਗਾਂ ਦਿੰਦਾ ਤੇ ਦੂਜੇ ਸੂਏ ਵਧੀਆ ਮਿਹਨਤ ਕਰਕੇ ਸਾਂਭ ਸੰਭਾਲ ਕਰਕੇ ਵਧੀਆ ਦੁੱਧ ਕੱਢ ਸਕਦੀ ਹੈ ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਓ ਇੱਥੇ ਆ ਕੇ ਕੋਲੇ ਚਾਰ ਨਗਨੇ ਟਾਪ ਦੇ ਤੇ ਵਧੀਆ ਤਸੱਲੀ ਬਾਕਸ ਤੇ ਬਾਕੀ ਆਪਾਂ ਇੱਕ ਵਾਰੀ ਤੋਰ ਕੇ ਦਿਖਾ ਦਈਏ ਫਿਰ ਬਾਈ ਨਾਲ ਮੁਲਾਕਾਤ ਕਰਾਂਗੇ ਜਾਣਕਾਰੀ ਲੈ ਕੇ ਦੇਵਾਂਗੇ ਠੀਕ ਹੈ ਇੱਕ ਵਾਰੀ ਤੁਰਦੀ ਛੋਟੀ ਚੈੱਕ ਕਰ ਲਓ ਧਾਣ ਲੈਵਾ ਇੱਕ ਨੰਬਰ ਆ ਸਾਫ ਟਾਈਟ ਲੈਵੇ ਦੀ ਆ ਤੇ ਤਾਜੀ ਸੁਈ ਹੋਈ ਆ ਤੇ ਪੂਰੀ ਜਾਣਕਾਰੀ ਬਾਈ ਤੂੰ ਲੈ ਕੇ ਦੇਵਾਂਗੇ ਮਾਨਸਾ ਮੰਡੀ ਦੇ ਵਿੱਚ ਬਾਈ ਲੈ ਕੇ ਪਹੁੰਚੇ ਹੋਏ ਸੀਗੇ ਤੇ ਤੂੰ ਰਹਿ ਜਾ ਬਾਈ ਮੇਰੇ ਕੋਲੇ ਆਪਣਾ ਗੱਲਾਂ ਬਾਤਾਂ ਕਰੀ ਜਾਵਾਂਗੇ ਤੇ ਬਾਕੀ ਬਾਈ ਝੋਟੀ ਚੰਗੀ ਆ ਤੇ ਬਾਈ ਕੀ ਨਾਮ ਆ ਪਹਿਲਾਂ ਤਾਂ ਸਖਦੇਵ ਨੰਬਰਦਾਰ ਪਿੰਡ ਸਖਦੇਵ ਨੰਬਰਦਾਰ ਸਾਪ ਵਾਲੀ ਦੁਆ ਹਾਂ ਸਖਦੇਵ ਹੋਰ ਬਾਈ ਠੀਕ ਐ ਸਭ ਵਧੀਆ ਠੀਕ ਠਾਕ ਤੇ ਵਪਾਰ ਦਾ ਕੰਮ ਆਪਣਾ ਹਾਂਜੀ ਠੀਕ ਆ ਅੱਜ ਕਹੇ ਨਗਨੇ ਚਾਰ ਨੇ ਚਾਰ ਨੇ ਠੀਕ ਆ ਤੇ ਜਿਸਕਦੇਵਾ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈ ਬਾਈ ਕਿੰਨੇ ਟੈਂ ਦੀ ਸੂਈ ਆ ਕੰਮ ਸੂਗਾ ਇਹ 12 ਮਾ ਦੇਣਾ ਜੀ ਹੂੰ 13 ਲੀਟਰ ਦੁੱਧ ਆ ਜੀ ਸੂਆ ਕੰਮ ਸੂਆ ਤੀਜਾ ਜੀ ਤੀਜਾ ਸੂਆ ਮਿੱਤਰੋ 12 ਕਿਲੋ ਦੁੱਧ ਤਿਆਰ ਹਾਂ ਜੀ 12 ਦੇਣਾ ਸੂਈ ਹਾਂ 12 13 ਦੇ ਤਸੱਲੀ ਕਰ ਲਿਓ ਜਮਾ ਤਸੱਲੀ ਕਰ ਤਸੱਲੀ ਕਰ ਲਿਓ ਬਾਈ ਜੀ ਆ ਕੇ 12 ਲੀਟਰ ਦੁੱਧ ਬਾਈ ਤਿਆਰ ਦੱਸਦਾ ਸਖਦੇਵ ਤੇ ਧਾਰ ਤੂਰ ਕਿਵੇਂ ਬਾਈ ਓਕੇ ਜੀ ਠੀਕ ਆ ਤੇ ਸਖਦੇਵ ਬਾਈ ਰੇਟ ਦੀ ਗੱਲ ਆਂਦੇ ਰੇਟ ਕੀ ਰੱਖਿਆ ਰੇਟ ਇਹਦਾ 10 ਹੈ 10 ਮਾਨਦਾਨ ਹੋ ਜੂ ਹਾਂ ਹੋ ਜੂ ਮਾਨਦਾਨ ਹੋ ਜੂ ਆ ਰੇਟ 10 ਮੰਡੀ ਸਾਹਿਬ ਬਾਈ ਕਰਨਾ ਪੈਂਦਾ ਦੋ ਨੰਬਰ ਵਾਲੀ ਤੋਰ ਦੇ ਬਾਈ ਦੋ ਨੰਬਰ ਵਾਲੀ ਤੇ ਬਾਕੀ ਜਾਇਜ਼ ਰੇਟ ਦੀ ਆ ਜਦੋਂ ਵੀ ਆ ਕੇ ਤੁਸੀਂ ਇੱਥੇ ਮਰਜੀ ਬਾਈ ਨਾਲ ਸੰਪਰਕ ਕਰ ਸਕਦੇ ਹੋ ਆਹੀ ਮੰਡੀ ਹੁੰਨੀ ਆ ਬਾਈ ਹਾਂਜੀ ਆਹੀ ਮੰਡੀ ਇਹੀ ੱਡਾ ਹਾਂਜੀ ਇਹੀ ੱਡੇ ਤੇ ਹੁੰਦੀ ਆ ਤੇ ਇੱਕ ਦੂਜੇ ਨੰਬਰ ਤੇ ਝੋਟੀ ਤੋਰ ਕੇ ਹੋਰ ਦਿਖਾਉਣਾ ਤੁਹਾਨੂੰ ਉਹ ਵੀ ਚੈੱਕ ਕਰ ਲਓ ਤੇ ਇਹ ਬਾਈ ਸਕਦੇ ਹੋ ਕਹਿ ਦੇਣਾ ਦਸੂਈ ਆ ਇਹ ਹਫਤੇ ਦੀ ਸੂਈ ਆ ਇੱਕ ਹਫਤੇ ਦੀ ਹਾਂ ਥੋੜਿਆ ਝਗੜੀ ਲਾ ਦੇ ਕੇ ਆਮ ਕਰਉ ਜਾਈਏ ਇਹ ਆਮ ਜੇ ਕਰ ਵੀ ਆਈਏ ਥੋੜਾ ਬੱਚਾ ਤੁੰਗ ਗਿਆ ਸੈਰ ਤੱਕ ਲੱਗ ਗਿਆ ਤੇ ਕਿੰਨਾ ਟਾਈਮ ਗੈਣ ਸੁਈ ਨੂੰ ਇਹਨੂੰ ਹਫਤਾ ਹੋ ਗਿਆ ਇੱਕ ਹਫਤਾ ਦੁੱਧ ਬਾਈ ਹੁਣ ਇਹਦੇ ਥੱਲੇ ਦੁੱਧ ਦੇ ਰੇਟਾਂ 9 ਕਿਲੋ ਹੂੰ ਕਹਵੇਂ ਸੁਈਆ ਇਹ ਤੇ ਦੂਜਾ ਸੁਆ ਦੂਜਾ ਸੁਆ 9 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਆ ਤੇ ਬਾਕੀ ਬਾਈ ਰੇਟ ਦੀ ਗੱਲ ਐ ਸਕਦੇ ਆ ਇਹਦਾ ਮੁੱਲ ਲੱਖ ਇੱਕ ਲੱਖ ਮਾਨਤਨ ਹੋ ਜੂ ਹੈਨਾ ਰੇਟ 1 ਲੱਖ ਰੁਪਈਆ ਮਾਨਤਨ ਹੋ ਜੂਗਾ ਤੇ ਤੀਜੇ ਨੰਬਰ ਦਾ ਤੋਰੀ ਬਾਈ ਤੋਰੀ ਮਨ ਸੇ ਮੱਧ ਇੱਕ ਤੀਜੇ ਨੰਬਰ ਦਾ ਤੁਸ ਨੂੰ ਉਹ ਵੀ ਤੋੜ ਕੇ ਦਿਖਾਉਣਾ ਜਾਣਕਾਰੀ ਬਾਈ ਦੇਈ ਜਾਂਦਾ ਨਾਲ ਦੀਆਂ ਥੋੜਾ ਥਣ ਜ਼ਰੂਰ ਨੇੜੇ ਆ ਝੋਟੀ ਉਹ ਵੀ ਚੰਗੀ ਆ ਸੂਈ ਤੋਕੜਾ ਹਨਾ ਤੋਕੜਾ ਤਾਜੀ ਆ ਤਾਜੀ ਆ ਉਰਲਾ ਬੱਚਾ ਠੀਕ ਆ ਤਾਜੀ ਸੂਈ ਹੋਈ ਆ ਤੇ ਬਾਕੀ ਥਣ ਥੋੜਾ ਸਪੇਸ ਘਟ ਗਈ ਝੋਟੀ ਚੰਗੀ ਆ ਇਹ ਬਾਈ ਕਹਿੰਦੇ ਸੂਆ ਇਹ ਤੀਜਾ ਸੂਆ ਤੀਜਾ ਸੂਆ ਦੁੱਧ ਬਾਈ ਹੁਣ ਦੁੱਧ 11 ਕਿਲੋ ਜੀ ਪੂਰਾ ਹਾਂ 11 ਕਿਲੋ ਪੂਰਾ ਤਿਆਰ ਆ ਤੀਜਾ ਸੂਆ ਕੈ ਦਿਨ ਹੋ ਗਿਆ ਅੱਜ ਇਹ ਉਹ ਹੱਤਾ ਹੋਈ ਇੱਕ ਹੱਤੇ ਸੂਈ ਹੈ ਤੇ ਰੇਟ ਬਾਈ ਉਹਦਾ ਰੇਟ 11500 ਇੱਕ 15 ਹਾਂਜੀ ਮਾਨਤਨ ਹੋ ਜੂ ਮਾਨਤਨ ਕਰ ਦਿੰਦੇ ਮਾਨਤਨ ਹੋ ਜੂ 115 ਤੇ ਇਹ ਦੂਵਾ ਤੋਕੜ ਗਈ ਹਾਂ ਉਹ ਤੋਕੜ ਚਾਰ ਨੰਬਰ ਤੇ ਆ ਵੀ ਤੋਰ ਦੇ ਮੜੀ ਚਾਰ ਨੰਬਰ ਤੇ ਉਹ ਤੋਕੜਾ ਤੇ ਗੱਬਣ ਤਾਂ ਨਹੀਂ ਬਾਈ ਨਾ ਗੱਬਣ ਨਹੀਂ ਠੀਕ ਆ ਤੇ ਕਿੰਨੇ ਕ ਟਾਈਮ ਦੀ ਸੂਈ ਹੈ ਉਹ ਸੂਈ ਹੈ 1.5 ਮਹੀਨਾ ਦੋ ਦਿਨ 1.5 ਦੋ ਮਹੀਨੇ ਦੀ ਤੇ ਦੁੱਧ ਬਾਈ ਹੁਣ ਇਸ ਟਾਈਮ ਦੁੱਧ 10 ਲੀਟਰ ਹਾਂ 10 ਲੀਟਰ 10 ਲੀਟਰ ਬਾਈ ਕਹਾਂ ਦੁੱਧ ਤੋਕੜ ਥੱਲੇ ਵੀ ਤਿਆਰ ਆ ਤੇ ਬਾਕੀ ਇੱਕ ਵਾਰ ਤੋੜ ਦਿਚਾ ਕਰ ਲੋ ਥੋੜਾ ਜਿਹਾ ਏਖਣ ਨਹੀਂ ਲੈ ਕੇ ਘਟਾ ਹਾਂ ਬਸ ਇੱਕ ਡੰਗ ਦੀ ਆਈ ਠੀਕ ਆ ਤੇ ਬਾਕੀ ਤੁਸੀਂ ਤਸ਼ੱਲੀ ਤੁਸੀਂ ਕਰਨੀ ਆ ਤੇ ਉਹਦਾ ਬਾਈ ਰੇਟ ਉਹਦਾ 95 95000 ਮਾਨਤਨ ਹੋ ਜਾ ਹਾਂਜੀ ਮਾਨਤਨ ਹੋ ਜਾਊਗਾ ਰੇਟ 95000 ਤੇ ਬਾਕੀ ਤੁਸੀਂ ਵੀ ਜੇ ਇੱਥੋਂ ਆ ਕੇ ਦੇਖ ਕੇ ਜਾਂਚ ਕਰਕੇ ਪੂਰੀ ਕੋਈ ਵੀ ਝੋਟੀ ਜਿਹੜੀ ਖਰੀਦ ਸਕਦੇ ਹੋ ਚਾਰ ਨਹੀਂ ਆ ਤੇ ਬਾਕੀ ਇੱਕ ਸਾਨੂੰ ਹੋਰ ਦਿਖਾਣਾ ਨਾਲ ਉਹਦੇ ਤੇ ਉਹ ਵੀ ਆਪਣੇ ਤੇ ਉਹ ਨਹੀਂ ਉਹ ਹੋ ਰਿਹਾ ਠੀਕ ਹੈ ਬਾਈ ਕੋਲੇ ਚਾਰ ਨਹੀਂ ਆ ਉਹਦੀ ਡਿਟੇਲ ਹੈ ਬਾਕੀ ਉਹਰੇ ਅੱਗੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਵਧੀਆ ਤਾਜੇ ਸੂਏ ਤੰਨ ਨਾਗ ਨੇ ਤੇ ਇੱਕ ਹੈਗੀ ਟੋਕੜ ਇੱਕ ਤੁਹਾਨੂੰ ਹੋਰ ਛੋਟੀ ਦਿਖਾਉਣੀ ਆ ਇਹਦੇ ਮੰਗਰਾ ਬੱਚਾ ਬੂਰਾ ਬੂਰਾ ਕੱਟਾਗਾ ਹਾਂਜੀ ਬੂਰਾ ਕੱਟਾ ਤੇ ਆ ਜਾ ਉਹਨਾਂ ਨੂੰ ਗਿਰਾਂ ਤੇ ਬਾਕੀ ਆਪਾਂ ਬਾਈ ਨਾਲ ਵੀ ਗੱਲਬਾਤ ਕਰਾਉਣੀ ਆ ਬਾਈ ਸਸਰੀ ਘਰ ਸਸਰੀ ਘਰ ਤੇ ਕਿਹੜਾ ਪਿੰਡ ਆ ਔਡਤ ਭਗਤਰਾਮਾ ਔਡਤ ਭਗਤਰਾਮਾ ਬੱਲੀ ਦੇ ਬੰਡ ਵਾਗ ਹਾਂਜੀ ਠੀਕ ਆ ਤੇ ਛੋਟੀ ਬੋਈ ਕਿਵੇਂ ਸੁਇਆ ਦੂਜਾ ਸੁਇਆ ਤੇ ਬੂਰਾ ਕਿ ਬੱਲੀ ਵਾਲੇ ਸਾਂਹ ਦਾ ਬੱਲੀ ਵਾਲੇ ਸਾਂਹ ਦਾ ਆਏ ਮੈਂ ਪਹਿਲੀ ਦੇਖ ਲੈ ਬੱਲੀ ਵਾਲੇ ਸਾਂਹ ਦਾ ਬੂਰਾ ਕੱਟਾ ਹਾਂਜੀ ਠੀਕ ਆ ਅੱਜ ਬੱਲੀ ਦੇ ਸਾਂਹ ਦਾ ਰਿਜ਼ਲਟ ਵੀ ਕੋਲੇ ਖੜਾ ਆਪਣੇ ਹਣਾ ਹਾਂਜੀ ਆਵਰੇ ਦੇ ਕਹਿੰਦਾ ਕਾਲਾ ਨਹੀਂ ਹੁੰਦਾ 100 ਚੋਂ ਪੰਜ ਚਾਰ ਬੱਤੇ ਕਾਲੇ ਹੂੰ ਤੇ ਬੂਰਾ ਦੇਖ ਲੋ ਕੱਟਾ ਜੇ ਕੱਟੀ ਹੁੰਦੀ ਸੋਹਣੀ ਤੂੰ ਵੀ ਹੋਰ ਲੱਗਦੀ ਹਣਾ ਤੇ ਬਾਕੀ ਬਾਈ ਕੋਲੇ ਬੱਲੀ ਕੋਲੇ ਸਾਂਹ ਆਗਾ ਬੱਲੀ ਤੁਸੀਂ ਜਾਣਦੇ ਹੋ ਤੇ ਇੱਕ ਮਿੰਟ ਆ ਪੂਰਨ ਹਵ ਬਲੀ ਬਾਈ ਨੂੰ ਜਾਣਦੇ ਤੁਸੀਂ ਬਾਈ ਕੋਲੇ ਬੂਰਾ ਸਹਾਨ ਆ ਤੇ ਬੂਰੇ ਸਹਾਨ ਇੱਕ ਮਿੰਟ ਬਾਈ ਦੀ ਵੀ ਆਪਾਂ ਬਾਅਦ ਚ ਆਪਾਂ ਕਰਦੇ ਐਂਟਰੀ ਤੇ ਬਾਈ ਜੇ ਆਪਾਂ ਇਹਦੇ ਦੁੱਧ ਦੀ ਗੱਲ ਕਰ ਲਈਏ ਦੁੱਧ 12 ਲੀਟਰ ਆ ਜੀ ਪੂਰਾ ਪੂਰਾ ਜੀ ਤਿਆਰ ਜਮ ਰੇਟ ਕੀ ਕਰਤਾ ਰੇਟ 1 ਲੱਖ ਰੁਪਏ ਆ 1 ਲੱਖ ਰੁਪਏ ਮੰਨਦਾਨ ਹੋ ਜੂ ਕੰਡ ਕਰ ਦਿਆਂਗੇ ਐਂਡ ਕਿੰਨੇ ਦੇ ਕੇ ਜਾਏਗਾ ਜਮਾ ਇੱਕ ਮਗਾ ਦੇ ਵੀ ਨਹੀਂ ਮੋੜ ਕੇ ਲੈ ਜਾਗੇ ਯਾਰ ਗੱਲ ਮਗਾ ਦੇ ਦਾਂਗੇ 85000 ਨਹੀਂ ਮੋੜ ਕੇ ਲੈ ਜਾਗਾ ਨਹੀਂ ਲੈ ਜਾਂਦਾ ਐਸੇ ਕੰਮ ਕੋਈ ਨਹੀਂ ਮੌਕਾ ਵਿਚਾਰੇ ਦਾ ਬਾਈ ਕਹਿੰਦਾ 85000 ਦੇ ਦਿਆਂਗੇ ਜਾਂਦਾ ਦੱਸਿਆ ਕੰਮ ਹੋਈ ਗੱਲ ਦੇਖਾਂਗੇ ਸ਼ਾਮ ਨੂੰ ਪਰ ਹਨਾ ਹੁਣ ਰੇਟ ਲੱਖ ਰੁਪਈਆ ਠੀਕ ਐ ਸਵੇਰ ਦਾ ਟਾਈਮ ਆ ਬੱਚਾ ਬੂਰਾ ਮੰਗਰਾ 10 ਕਿਲੋ ਦੁੱਧ ਬਾਈ ਪੂਰੇ ਜਾਂ 12 ਕਿਲੋ ਹੀ 12 ਪੂਰਾ ਪੂਰਾ 12 ਕਿਲੋ ਦੁੱਧ ਤੇ ਤਸੱਲੀ ਕਰਾ ਦੇਗਾ ਤਸੱਲੀ ਕਰਾ 12 ਕਿਲੋ ਦੁੱਧ ਦੀ ਤਸੱਲੀ ਕਰ ਲਿਓ ਠੀਕ ਐ ਤੇ ਬਾਕੀ ਝੋਟੀ ਜੰਗੀ ਆ ਸੂਏ ਹੈਗੀ ਦੂਜਾ ਸੂਆ ਦੂਜਾ ਸੂਆ ਘਰ ਦੀ ਝੋਟੀ ਹਨਾ ਵਪਾਰ ਦਾ ਕੰਮ ਤਾਂ ਨਹੀਂ ਨਾਈਨਾ ਕਰਦੀ ਘਰ ਦੀ ਘਰੂ ਝੋਟੀ ਆ ਗਈ ਤੇ ਬਾਕੀ ਤੁਸੀਂ ਦਸੱਲੀ ਕਰ ਸਕਦੇ ਹੋ ਤੇ ਬਾਕੀ ਆਪਾਂ ਬੱਲੀ ਤੋਂ ਜਾਣਕਾਰੀ ਲੈਣੀ ਹੈ ਬੱਲੀ ਜਿਹੜਾ ਆਪਣੇ ਕੋਲ ਸਾਂਣਾ ਉਹਦਾ ਕੱਟਾ ਸੀ ਉਸੇ ਦਾ ਬੱਚਾ ਜੀ ਉਸੇ ਦਾ ਬੱਚਾ ਤੇ ਰਿਜ਼ਲਟ ਬਹੁਤ ਸੁਣਿਆ ਹੁੰਦੇ ਹਨਾ ਹਾਂ ਜੀ ਹਾਂ ਜੀ ਰਿਜ਼ਲਟ ਬਹੁਤ ਸੁਣਿਆ ਹੁੰਦੇ ਆ ਤੇ ਜੇ ਕਿਸੇ ਦੂਰ ਨੇੜੇ ਭਰਾ ਨੇ ਆਉਣਾ ਤਾਂ ਆਪਾਂ ਸੱਡ ਦੇਾਂਗੇ ਸਰਵਿਸ ਸੱੜਦੇ ਹਰਦੇ ਕਿੰਨੇ ਪੈਸੇ ਲੈਣੇ ਹੋ 500 ਫੀਸ ਹੈ ਜੀ 500 ਰੁਪਈਆ ਫੀਸ ਹੈ ਬੂਰਾ ਝੋਟਾ ਵਧੀਆ ਤੇ ਆਪਣੇ ਚੈਨਲ ਤੇ ਵੀਡੀਓ ਪਈ ਹੈ ਤੁਸੀਂ ਕੱਢ ਕੇ ਦੇਖ ਸਕਦੇ ਹੋ ਹਾਂਜੀ ਹਾਂ ਤੇ ਬਾਕੀ ਆਪਾਂ ਬਾਈ ਦੇ ਪਿੰਡ ਗਏ ਸੀ ਉਦੋਂ ਬਣਵਾ ਕੇ ਆਏ ਸੀਗੇ ਤੇ ਰਿਜ਼ਲਟ ਵਧੀਆ ਆਉਂਦੇ ਆ ਕੱਟੀਆਂ ਬਹੁਤ ਸੋਹਣੀਆਂ ਕੱਟੀਆਂ ਬਹੁਤ ਸੋਹਣੀਆਂ ਤੂਈਆਂ ਸਾਈਆਂ ਹੋਣੀਆਂ ਨਾ ਬਸ ਦੋ ਦੋ ਸਾਲ ਤੋਂ ਕੱਟੀਆਂ ਹੋ ਗਿਆ ਹੁਣ ਠੀਕ ਆ ਬਾਕੀ ਦੁੱਧਾ ਨਹੀਂ ਪਤਾ ਲੱਗ ਕਿੰਨੇ ਕੱਢਣਗੇ ਹਨਾ ਦੁੱਧਾ ਜੋ ਜਿਹੜੀ ਛੋਟੇ ਦੀ ਮਾਂ ਹੈ 16 17 ਲੀਟਰ ਕਰਦੇ ਆਏ ਸੀ ਬਾਕੀ ਬਾਈ ਕੋਲੇ ਰਵਾ ਸਾਮੇ ਹੋਇਆ ਛੋਟੇ ਦੀ ਮਾਂ ਵੀ ਖੜੀ ਆ ਖੜੀ ਆ ਠੀਕ ਆ ਬਾਈਕ ਨੇ ਦੋ ਦਿਨ ਸੀ 16 17 ਦਿਨ 10ਵੇਂ ਸਵੇਰ ਦੀ ਆ 10ਵੇਂ ਸਵੇਰ ਸੂਗੀ ਕਿੰਨਾ ਟਾਈਮ ਲੰਦਾ ਸਉਣ ਦਾ ਉਹ ਕਹਿੰਦੇ ਨੇ ਢਾਈ ਤਿੰਨ ਮਿੰਟ ਉਹਦੀ ਵੀਡੀਓ ਬਣਵਾਈ ਉਹਦੋਂ ਉਹਦੋਂ ਵੀਡੀਓ ਕਵਰ ਕਰਾਂਗੇ ਆਪਾਂ ਤੇ ਬਾਕੀ ਰਿਜ਼ਲਟ ਤੁਹਾਡੇ ਸਾਹਮਣੇ ਜੇ ਕਿਸੇ ਭਰਾ ਨੇ ਦੂਰੋਂ ਨੇੜੇ ਆਉਣਾ ਹੋਵੇ ਪਿੰਡ ਬੋਲ ਦੇ ਇੱਕ ਵਾਰੀ ਪਿੰਡ ਉੱਡਤ ਭਗਤਰਾਮ ਜ਼ਿਲ੍ਹਾ ਮਾਨਸਾ ਪਿੰਡ ਉੱਡਤ ਭਗਤਰਾਮਾ ਜ਼ਿਲ੍ਹਾ ਮਾਨਸਾ ਜਦੋਂ ਵੀ ਆ ਕੇ ਤੁਸੀਂ ਉੱਡਤਾਂ ਦੇ ਵਿੱਚ ਬੱਲੀ ਦਾ ਘਰ ਪੁੱਛ ਕੇ ਤੁਸੀਂ ਜਾ ਸਕਦੇ ਹੋ ਤੇ ਬਾਕੀ ਬਾਈ ਕੋਲੇ ਸਾਂਹਣਾ ਵਧੀਆ ਜੇ ਕਿਸੇ ਭਰਾ ਨੇ ਮੱਝ ਕਰਾਸ ਕਰਾਉਣੀ ਆ ਬੂਰੇ ਨੇ ਜਾਵਣ ਨੇ ਤਾਂ बाई पिंड माझल जा सकता सिर्फ पांच सौ रूपये क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं आपके डेयरी फार्म के बच्चे जितना जल्दी बड़े होकर तैयार होंगे आपका पशुपालन भी उतना ही मजबूत होगा आज से ही छोटे बच्चों को राइट काफ पिलाएं राइट काफ बच्चों को बीमारियों से बचाता है और उनका वजन और हाइट को बढ़ाता है राइट काफ पिलाने का तरीका

ਬੂਰੀ ਝੋਟੀ ਹੈਗੀ ਤੇ ਬਾਕੀ ਤੁਰਦੀ ਤੁਸੀਂ ਇੱਕ ਵਾਰੀ ਚੈੱਕ ਕਰ ਲਓ ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇ ਦਾਂਗੇ ਹਜੇ ਬਾਈ ਪਹੁੰਚੀ ਆ ਤੇ ਲਈ ਚੱਲ ਬਾਈ ਮੰਗਰ ਕੱਟੀ ਹੈ ਨਾ ਹਾਂ ਮੰਗਰ ਕੱਟੀ ਆ ਤੇ ਨੀਲੀ ਰਬ ਜਿਹੜੀ ਬੂਰੀ ਭਾਲਦੇ ਹੁੰਨ ਉਹਨਾਂ ਅੱਜ ਬੂਰੀਆਂ ਸਾਨੂੰ ਦਿਖਾਉਣਿਆ ਤੇ ਬੂਰੀ ਬਹੁਤ ਹੀ ਥੇ ਪਹੁੰਚਿਆ ਹੋਇਆ ਸੀ ਹੈਗੀਆਂ ਕਾਂਡੀ ਦੇ ਵਿੱਚ ਕਈ ਝੋਟੀਆਂ ਤੇ ਬਾਈ ਹਜੇ ਪਹੁੰਚਿਆ ਹੋਇਆ ਸੀ ਲੈ ਕੇ ਤੇ ਬਾਈ ਤੋਂ ਪੂਰੀ ਜਾਣਕਾਰੀ ਲੈ ਕੇ ਰੋਕ ਲਾ ਬਾਈ ਇੱਥੇ ਆੜਾ ਤੇ ਬਾਈ ਤੋਂ ਪੂਰੀ ਜਾਣਕਾਰੀ ਲੈ ਕੇ ਦੇਣਾ ਐ ਨੂੰ ਇਧਰ ਹੋ ਜਾ ਬਾਈ ਇੱਕ ਪਾਸੇ ਤੇ ਬਾਈ ਸੱਸੀ ਗੱਲ ਪਹਿਲਾਂ ਦਾ ਸ੍ਰੀ ਗੱਲ ਤੇ ਬਾਈ ਨਾਮ ਦੱਸੀ ਗੁਰਜੰਟ ਸਿੰਘ ਗੁਰਜੰਟ ਬਾਈ ਪਿੰਡ ਦੋ ਦੜਾ ਦੋ ਦੜਾ ਪਾਦੜੇ ਗੁੜੜ ਹੈਣਾ ਜਿਹੜਾ ਸਿੰਘ ਹਾਂ ਨਾ 500 ਮਾਨਸਾ ਪਿੰਡ ਦਾ ਮਾਨਸਾ ਜੀ ਠੀਕ ਹੈ ਤੇ ਗੁਰਜੰਟ ਜੀ ਆਪਾਂ ਗੱਲ ਕਰ ਲਈ ਬਾਈ ਝੋਟੀ ਜਿਹੜੀ ਬੁਰੀ ਹੈ ਤੇਰੀ ਕਰਦੀ ਹੈ ਕਰਦੀ ਹੈ ਹਾਂ ਕਿੰਨਾ ਟਾਈਮ ਹੋਗਾ ਸੂਈ ਨੂੰ ਇਹਨੂੰ 20 ਵਜੇ ਦਿਨ ਹੋਵੇ 20:20 ਦਿਨ ਮਗਰ ਕੱਟੀ ਹੈ ਹਾਂ ਚੰਗੇ ਦੁੱਧ ਨਾਲ ਭਲੀ ਹੋਈ ਹੈ ਹੈਨਾ ਹਾਂ ਹਾਂ ਠੀਕ ਹੈ ਤੇ ਹੁਣ ਬਾਈ ਦੁੱਧ ਗੁਰਜੰਟ ਜੀ ਆਪਾਂ ਗੱਲ ਕਰੀਏ 12 ਰ ਪੂਰਾ ਪੂਰਾ ਮਣਿਆਵੇਂਗਾ ਹਾਂ ਮਣਿਆ ਦੇ 12 ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ ਇਸ ਟਾਈਮ ਹਜੇ ਮੰਡੀ ਤੇ ਲੈ ਕੇ ਹੁਣੀ ਪਹੁੰਚਿਆਗਾ ਤੇ ਬਾਕੀ ਝੋਟੀ ਚੰਗੀ ਆ ਕਹਿੰਦੇ ਸੂਈ ਸੀ ਬਾਈ ਇਹ ਦੂਜੇ ਦੂਜੇ ਸੂਈ ਹੈਗੀ ਮਗਰ ਕੱਟੀ ਆ ਜੇ ਕਿਸੇ ਭਰਾ ਕੀ ਵਾਰ ਬੂਰੀਆਂ ਸਕੀਨ ਹੁੰਦੇ ਆ ਤਾਂ ਬਾਈ ਕੋਲ ਆ ਕਿੱਥੇ ਮਿਲ ਸਕਦਾ ਵਧੀਆ ਤੇ ਧਰ ਤੂੰ ਰੋਕ ਕੇ ਜਾ ਹਾਂ ਜਮਾ ਓਕੇ 12 ਲੀਟਰ ਦੁੱਧ ਤਿਆਰ ਆ ਹਾਂ ਹਾਂ 12 ਲੀਟਰ ਦੁੱਧ ਬਾਈ ਕਹਿੰਦਾ ਤਿਆਰ ਆ ਤੇ ਤੁਸੀਂ ਆ ਕੇ ਤਸੱਲੀ ਕਰਕੇ ਫੇਰ ਜਿਹੜੀ ਝੋਟੀ ਖਰੀਦ ਸਕਦੇ ਤੇ ਗੈਂਟ ਬਾਈ ਰੇਟ ਦੀ ਗੱਲ ਆਂਦੀ ਰੇਟ 1.5 1.5 ਮਾਨਦਾਨ ਕਿੰਨਾ ਕਰਦੇ ਹੈ ਮਾਨਦਾਨ ਕਰਦੇ ਆਂ ਵਧੀਆ 10000 ਕਰ ਲੇਗਾ ਰੇਟ 1.5 95000 ਦੀ ਬਾਈ ਕਹਿੰਦਾ ਛੱਡ ਦਾਂਗੇ ਬਾਕੀ ਮੌਕੇ ਦੀ ਗੱਲ ਹੁੰਦੀ ਹੈ ਮੰਡੀ ਦੇ ਹਿਸਾਬ ਠੀਕ ਹੈ ਜਾਇਜ਼ ਰੇਟ ਹੈ ਜ਼ਮੀਨ ਜੇ ਤੁਸੀਂ ਮਾਨਸਾ ਤੋਂ ਪਸ਼ੂ ਖਰੀਦਣਾ ਚਾਹੋ ਤਾਂ ਮਾਨਸਾ ਪਸ਼ੂ ਮੰਡੀ ਤੇ ਆ ਜਾਓ ਜਮਾਂ ਜਾਇਜ਼ ਰੇਟ ਹੈ ਜਿਹੇ ਜੇ ਮਰਜ਼ੀ ਪਸ਼ੂ ਖਰੀਦ ਲਿਓ ਤੇ ਇੱਕ ਤਾਜੀ ਸੂਈ ਝੋਟੀ ਤੋਰ ਕੇ ਦਿਖਾਉਣੇ ਆ ਤੁਰ ਦੀ ਇੱਕ ਵਾਰੀ ਚੈੱਕ ਕਰ ਲਓ ਘਰ ਦੀ ਆ ਸ਼ੈਲ ਜੀ ਤੇ ਘੜੀ ਜਿਹੀ ਲੈਵਲ ਹੂਆ ਬਹੁਤ ਹੀ ਵਧੀਆ ਚਾਰੇ ਥਣ ਕੱਲੇ ਕੱਲੇ ਆ ਫੋੜ ਲਾ ਭਾਈ ਤਾਜੀ ਸੂਈ ਹੀ ਆ ਤੇ ਆ ਬੱਚਾ ਖੜਾ ਬਿਲਕੁਲ ਜਮਾ ਤੇ ਬਾਕੀ ਬਾਈ ਨਾਲ ਸਾਰੀ ਗੱਲਬਾਤ ਆਪਾਂ ਪ੍ਰੋਪਰ ਕਰਦੇ ਆਂ ਮੰਗਰ ਕੱਟਾ ਬਾਈ ਕੱਟਾ ਵਿੱਚ ਮੰਗਰ ਕੱਟਾ ਤੇ ਘਰ ਦੀ ਮਹਿੰਗੀ ਵਧੀਆ ਤੇ ਬਾਕੀ ਆਪਾਂ ਬਾਈ ਤੋਂ ਪੂਰੀ ਜਾਣਕਾਰੀ ਲੈ ਕੇ ਦਿੰਨੇ ਆਂ ਇਹ ਆਲੂ ਬਹੁਤ ਚੰਗਾ ਤੇ ਦੁੱਧ ਕਿੰਨਾ ਕੀ ਗੱਲਬਾਤ ਆ ਪੂਰੀ ਆ ਜਾ ਬਾਈ ਇੱਥੇ ਮੇਰੇ ਕੋਲੇ ਬਾਈ ਸਸੀ ਗੜ ਮੇਰੇ 사ਸੀ ਗੜ ਐਨੋ ਤੇ ਉਹਨਾਂ ਬਾਈ ਨਾਮ ਕੀ ਆ ਤੇਜਿੰਦਰ ਸਿੰਘ ਤੇਜਿੰਦਰ ਤੇਜਿੰਦਰ ਬਾਈ ਪਿੰਡ ਫਰੀਦਕੇ ਫਰੀਦਕੇ ਜਿਲ੍ਹਾ ਮਾਨਸਾ ਇੱਥੇ ਰਹਿ ਗਿਆ ਇਹ ਮੋਹਰ ਦੇ ਲਾਗੇ ਰਹੇ ਸਨ ਮੜਕੋ ਮੋਹਰ ਠੀਕ ਠੀਕ ਆ ਠੀਕ ਆ ਜੀ ਮੋਹਰ ਦੇ ਲਾਗੇ ਰਹਿੰਦਾ ਫਰੀਦਕੇ ਤੇ ਤੇਜਿੰਦਰ ਭਾਈ ਜੀ ਆਪਾਂ ਗੱਲ ਕਰ ਲਈ ਤਾਂ ਕੰਮੇ ਸੂਈ ਆਪਣੀ ਇਹ ਇਹ ਤੀਜੀ ਸੂਈ ਹੈ ਬਈ ਤੀਜੀ ਸੂਈ ਘਰ ਦੇ ਪਾਲੇ ਹੋਈ ਮੰਨਦੇ ਨੇ ਵਪਾਰ ਨਹੀਂ ਕਰਦੇ ਵਪਾਰ ਨਹੀਂ ਕਰਦੇ ਵੈਸੀ ਤੁਸੀਂ ਤੇ ਵੇਚਣਾ ਹੈ ਵੈਸੀ ਵੇਚਣਾ ਹੈ ਹਮ ਘਰ ਦੀ ਸੂਈ ਹੈ ਮੱਝਾ ਵਪਾਰ ਮੁਰਗਾ ਕੰਮ ਕੋਈ ਨਹੀਂ ਇੱਕ ਹਫ਼ਤੇ ਦੀ ਸੂਈ ਆ ਤੇ ਦੁੱਧ ਬਈ ਹੁਣ ਕੀ ਰਿਪੋਰਟ ਇਹ ਥੱਲੇ 12 ਲੀਟਰ ਦੁੱਧ ਆ ਵੀਰੇ 10 ਲੀਟਰ ਆਪਾਂ ਕੰਡਾ ਕਰਾ ਦਾਂਗੇ ਚੰਗਾ ਕੇ ਜੀ ਬੱਚੇ ਨੂੰ ਜੁੰਗਾ ਕੇ ਬਾਈ ਕਹਿੰਦਾ 10 ਲੀਟਰ ਕੰਡਾ ਕਰਾ ਦੇਾਂਗੇ ਜੇ ਕਿਸੇ ਭਰਾ ਦਾ ਮਨ ਨਹੀਂ ਖੜਦਾ ਹਨਾ ਤਸੱਲੀ ਕਰਾਉਣੀ ਬਹੁਤ ਔਖੀ ਹੋਈ ਵੀ ਹੈ ਹਨਾ ਬਾਈ ਕਈ ਵਾਰ ਕਹਿ ਦਿੰਦਾ ਅਗਲਾ 12 14 ਜੀ ਉਹ ਗੱਲ ਕਰਨਾ ਨਾ ਉਹ ਝੂਠ ਨਹੀਂ ਠੀਕ ਆ ਆਮ ਪਰਿਵਾਰ ਚੋਂ ਬਾਈ ਦੇ ਪਤੀ ਲਾ ਕਹਿੰਦਾ ਵਪਾਰੀਆਂ ਵਾਲਾ ਕੰਮ ਨਹੀਂ ਹੈਗਾ ਤੇ ਬਾਕੀ ਕੰਡਾ ਲੈ ਆਇਓ 10 ਕਿਲੋ ਬਾਈ ਕਹਿੰਦਾ ਬਣਾ ਦੇਂਗੇ ਬੱਚੇ ਨੂੰ ਜੁੰਗਾ ਕੇ ਠੀਕ ਆ 12 ਲੀਟਰ ਹੁਣ ਦੁੱਧ ਦਾ ਇਸ ਟਾਈਮ ਤਿਆਰ ਆ ਤਾਜੀ ਸੂਈ ਹੋਈ ਆ ਤੇ ਕਿਵੇਂ ਸੂਈ ਸੀ ਬਾਈ ਤੀਜੇ ਸੂਏ ਘਰ ਦੀ ਮੈਂ ਸਗੀ ਵਧੀਆ ਤੇ ਧਾਰ ਦੂਰ ਬਾਈ ਕਿਵੇਂ ਪੂਰੀ ਖੇਤ ਧਾਰਾ ਮੇਰੇ ਕੰਬਲ ਵਰਗੀ ਮੋਟੀ ਧਾਰਾ ਵਧੀਆ ਧਾਰਾ ਤੇ ਬਾਕੀ ਸਪੇਸ ਵਧੀਆ ਲੇਵਲੂਆ ਵਧੀਆ ਕਿਸੇ ਵੀ ਤਰ੍ਹਾਂ ਦਾ ਕੋਈ ਟੇਢਾਪਨ ਨਹੀਂ ਕਿਸੇ ਵੀ ਤਰ੍ਹਾਂ ਦਾ ਕੋਈ ਖੋਡਮੱਠ ਨਹੀਂ ਵਧੀਆ ਸਾਫ ਸੁਥਰੀ ਮੈਂ ਜੇ ਕਿਸੇ ਨੇ ਘਰੇ ਰੱਖਣੀ ਹੈ ਦੁੱਧ ਪੀਣ ਵਾਸਤੇ ਤਾਂ ਕੋਈ ਮਾੜੀ ਨਹੀਂ ਤੇ ਤੇਜਿੰਦਰ ਬਾਈ ਰੇਟ ਦੀ ਗੱਲ ਹੈ ਜੈ ਜੈ ਰੇਟ ਮੇਰੇ 1 ਲੱਖ 5000 ਰੁਪਏ ਕਰ ਮਾਨਦਾਨ ਕਿੰਨਾ ਕਰੇਂਗਾ ਕਰਦਾ ਕਿ ਮੌਕੇ ਤੇ ਮਾਨਦਾਨ ਬਾਈ ਕਹਿੰਦਾ ਮੌਕੇ ਤੇ ਕਰ ਦੂੰ ਠੀਕ ਆ ਰੇਟ 152 ਇੱਕ ਹੀ ਮਗਾ ਦੇ ਬਾਈ ਜੇ ਜਾਂਦੀ ਸੀ ਗੱਲ ਯਾਰ ਮੋੜ ਕੇ ਲੈ ਜਾਂਦੇ ਇਹਨੇ ਦੇਖ ਜਾਵਾਂਗੇ ਕਈ ਵਾਰ ਭਰਾਹ ਲੱਗਦਾ 95 ਦੀ ਦੇ ਦਾਂਗੇ 95000 ਦੀ ਬਾਈ ਕਹਿੰਦਾ ਦੇ ਜਾਗੇ ਨਹੀਂ ਆਉਰੀ ਮੋੜ ਕੇ ਲੈ ਜਾਂਦੇ ਦੁੱਧ ਪੀ ਲਾਂਗੇ ਹਣਾ ਨਹੀਂ ਬਾਈ ਕਹਿੰਦਾ ਦੁੱਧ ਪੀ ਲਾਂਗੇ ਮੱਝ ਚੰਗੀ ਆ ਥਣਾ ਸਪੇਸ ਸੋਹਣਾ ਤੇ ਬਾਕੀ ਲੈਵਲ ਉਹ ਵਧੀਆ ਤੇ ਕਿਸੇ ਵੀ ਮਤਲਬ ਏਖੜ ਵੀ ਨਹੀਂ ਲਾਇਆ ਬਾਈ ਇਹਨਾਂ ਨੇ ਐਕਸਟਰ ਨਹੀਂ ਲਾਇਆ ਵੀਰੇ ਚੰਗ ਲੱਗਦਾ ਪਤਾ ਲੱਗ ਜਾਂਦਾ ਹਣਾ ਹੂੰ ਕੱਲ੍ਹ ਸ਼ਾਮ ਨੂੰ ਦਹਰ ਕੱਢੀ ਬਾਈ ਕਹਿੰਦਾ ਅੱਜ ਸਵੇਰੇ ਨਹੀਂ ਜੋਈ ਤੇ ਜੇ ਏਖੜ ਲਾ ਜਾਂਦਾ ਤਾਂ ਇਹ ਮੱਝ ਦੁੱਗਣੀ ਹੋਰ ਲੈਵਲ ਆ ਕੇ ਤੁਰਣ ਆਉਂਦਾ ਹਣਾ ਤੇ ਬਾਕੀ ਆਮ ਘਰ ਦੇ ਵਿੱਚੋਂ ਮੱਝਾਂ ਕੀ ਉਹੀ ਪਤਾ ਲੱਗ ਜਾਂਦਾ ਤੇ ਮਾਗਰ ਕੱਟਾ ਮਿੱਤਰੋ ਜੇ ਤੁਸੀਂ ਖਰੀਦਣੀ ਹੈ ਤਾਂ ਬਾਈ ਕੋਲੇ ਆ ਕੇ ਇੱਥੇ ਸੰਬਰਕ ਕਰ ਸਕਦੇ ਤੇਜਿੰਦਰ ਕੋਲੇ ਪਿੰਡ ਬਾਈ ਦਾ ਵਜੀਦ ਫਰੀਦ ਫਰੀਦ ਕੇ ਜਿਲ੍ਹਾ ਮਾਨਸਾ ਪੈਂਦਾ ਤੇ ਵਧੀਆ ਸਾਫ ਸੁਥਰੀਆਂ ਮਹਾਂਗੀਆਂ ਦੁੱਧ ਪੀਣ ਵਾਲੀ ਤਾਂ ਤੁਸੀਂ ਖਰੀਦ ਸਕਦੇ